ਕੁਝ ਦਿਨ ਪਹਿਲਾਂ ਨੈਸ਼ਨਲ ਮਿਸ਼ਨ ਇੰਪਲਾਈਜ਼ ਯੂਨੀਅਨ ਪੰਜਾਬ ਵੱਲੋਂ ਸੂਬੇ ਵਿੱਚ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਸ ਦੀਆਂ ਅੱਖਾਂ ਖੋਲ੍ਹਣ ਅਤੇ ਕੁੰਭਕਰਨੀ ਨੀਂਦ ਤੋਂ ਜਗਾਉਣ ਲਈ ਸੂਬੇ ਦੇ ਸਿਹਤ ਕੇਂਦਰਾਂ ਵਿੱਚ ਤਿੰਨ ਦਿਨ ਕੰਮਕਾਜ ਠੱਪ ਰੱਖਣ ਸੰਬੰਧੀ ਆਦੇਸ਼ ਜਾਰੀ ਕੀਤੇ ਗਏ ਸਨ। ਦਿੱਤੇ ਆਦੇਸ਼ਾਂ ਨੂੰ ਪੂਰਨ ਤੌਰ ਤੇ ਲਾਗੂ ਰੱਖਣ ਲਈ ਅੱਜ ਪਿੰਡ ਮਾਨਾਂਵਾਲਾ ਕਲਾਂ ਦੇ ਅਧੀਨ ਆਉਂਦੇ ਸਿਹਤ ਕੇਂਦਰ, ਜਿੱਥੇ ਪੂਰਾ ਦਿਨ ਕੰਮਕਾਰ ਠੱਪ ਰੱਖਿਆ ਗਿਆ। ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆਏ EMPLOYEES ਨੇ ਅੱਜ ਜੰਮ ਕੇ ਨਾਅਰੇਬਾਜ਼ੀ ਕੀਤੀ।
ਹਾਂਜੀ ਸਰ, ਸ਼ੁਭ ਨਾਮ ਜੀ?
ਅ, ਮੇਰਾ ਨਾਮ ਡਾਕਟਰ ਸੁਰਿੰਦਰਪਾਲ ਸਿੰਘ ਜੀ।
ਹਾਂਜੀ ਸੁਰਿੰਦਰਪਾਲ ਜੀ, ਅੱਜ ਕਿਹੜੇ ਸਬੰਧ ਦੇ ਵਿੱਚ ਸਟ੍ਰਾਈਕ ਕੀਤੀ ਗਈ?
ਅੱਜ ਸਰ ਐਨਐਚਐਮ ਦੇ ਵਿੱਚ ਜਿੰਨੇ ਵੀ ਆਪਾਂ ਸਾਰੇ EMPLOYEE ਲੰਬੇ ਸਮੇਂ ਤੋਂ ਪੰਦਰਾਂ ਪੰਦਰਾਂ ਸਾਲਾਂ ਤੋਂ, ਦਸਾਂ ਦਸਾਂ ਸਾਲਾਂ ਤੋਂ ਕੰਮ ਕਰ ਰਹੇ ਹਾਂ ਤੇ ਉਹਦੇ 'ਚ ਬਹੁਤ ਘੱਟ ਤਨਖਾਹਾਂ ਦਿੱਤੀਆਂ ਜਾ ਰਹੀਆਂ। ਅਸੀਂ ਸਰਕਾਰ ਨੂੰ ਮੈਮੋਰੰਡਮ ਦਿੱਤਾ ਹੋਇਆ ਪਹਿਲਾਂ ਹੀ ਕਿ ਸਾਡੀਆਂ ਆਹ ਮੰਗਾਂ ਹੈਗੀਆਂ ਸਾਰੀਆਂ ਰਿਗਾਰਡਿੰਗ ਦਾ ਪੇ ਸਕੇਲ ਔਰ ਇਨਕਰੀਜ਼ ਇਨ ਦਾ ਪੇਜ, ਜਿਹੜੀਆਂ ਆਪਾਂ ਪਿਛਲੇ ਦਸ ਸਾਲ ਤੋਂ ਕਦੀ ਵੀ ਇਨਕਰੀਜ਼ ਨਹੀਂ ਕੀਤੀ ਗਈ ਪੇ, ਉਹਦੇ ਰਿਲੇਟਡ ਆਪਾਂ ਮੈਮੋਰੰਡਮ ਦਿੱਤਾ ਹੋਇਆ। ਉਹਦੇ ਸਿਲਸਿਲੇ 'ਚ ਅਸੀਂ ਕਲਮ ਛੋੜ ਹੜਤਾਲ ਕਰ ਰਹੇ ਹਾਂ ਤਿੰਨ ਦਿਨ ਦੀ, ਜਿਹੜੀ ਅੱਜ ਸ਼ੁਰੂ ਹੋਈ ਹੈ ਤੇ ਅਗਲੇ ਦੋ ਦਿਨ ਹੋਰ ਕੰਟੀਨਿਊ ਚੱਲੇਗੀ।
ਹਾਂਜੀ, ਤੇ ਅਗਰ ਤੁਹਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ ਤੇ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਸਰ ਜੋ ਵੀ ਸਾਡੀ ਸਟੇਟ ਯੂਨੀਅਨ ਵੱਲੋਂ ਜੋ ਵੀ ਸਾਨੂੰ ਮੈਮੋਰੰਡਮ ਦੇ ਲਈ ਫਰਦਰ ਅਗਰ ਪ੍ਰੋਸੀਜਰ ਦੱਸੇ ਜਾਣਗੇ, ਉਹਦੇ ਅਕੋਰਡਿੰਗ ਅਸੀਂ ਅਗਲੀ ਕਾਰਵਾਈ ਕਰਾਂਗੇ ਤਿੰਨ ਦਿਨ ਤੋਂ ਬਾਅਦ ਫਿਰ।
ਹਾਂਜੀ ਸਰ, ਪਹਿਲੋਂ ਵੀ ਇਹ ਆਪਣਾ ਸਟ੍ਰਾਈਕ ਹੋਈ ਚੁੱਕੀਆਂ ਵਾ, ਉਹਦੇ ਬਾਵਜੂਦ ਵੀ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ?
ਸਰ, ਜਿੰਨੀ ਵਾਰੀ ਵੀ ਸਟ੍ਰਾਈਕਾਂ ਹੋਈਆਂ, ਜਿਹੜੀ ਆ ਹੁਣ ਦੀ ਸਰਕਾਰ, ਉਹਦੇ ਨਾਲ ਵੀ ਤੀਹ ਦੇ ਕਰੀਬ ਮੀਟਿੰਗਸ ਹੋ ਚੁੱਕੀਆਂ, ਬਟ ਉਹਦਾ ਜਸਟ ਇੱਕ ਲੋਲੀਪੌਪ ਟਾਈਪ ਸਾਨੂੰ ਮੈਸੇਜ ਦਿੱਤਾ ਜਾਂਦਾ, ਅਸੀਂ ਕਰ ਰਹੇ ਹਾਂ, ਪਾਈਪਲਾਈਨ 'ਚ, ਬਟ ਸਟਿਲ ਵੀ ਕੁਝ ਵੀ ਉਹਦਾ ਇੰਪਲੀਮੈਂਟ ਨਹੀਂ ਹੋਇਆ। ਇਸ ਕਰਕੇ ਆਪਾਂ ਦੁਬਾਰਾ ਇਹ ਇਨੀਸ਼ੀਏਟਿਵ ਲੈ ਰਹੇ ਹਾਂ ਕਿ ਸਰਕਾਰ ਦੇ ਕੰਨ ਖੁੱਲਣ ਲਈ।
ਹਾਂਜੀ ਮੈਡਮ, ਸ਼ੁਭ ਨਾਮ ਜੀ?
ਹਾਂਜੀ ਭਾਈ, ਰਵਿੰਦਰ ਕੌਰ ਮੇਰਾ ਨਾਂ ਆ। ਸੀਐਸਸੀ ਮਾਨਾ ਵਾਲੇ ਵਿਖੇ ਕੰਮ ਕਰਦੇ ਆ ਤੇ ਪੰਦਰਾਂ ਵੀਹ ਸਾਲ ਤੋਂ ਅਸੀਂ ਐਨਆਰਐਚਐਮ ਦੇ ਅੰਡਰ ਕੰਮ ਕਰ ਰਹੇ ਆ, ਪਰ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ। ਸਾਡਾ ਕੋਈ ਵੀ ਸੁਣਵਾਈ ਨਹੀਂ ਹੈਗੀ। ਅਸੀਂ ਬਹੁਤ ਮਜਬੂਰ ਹੋ ਹੋ ਕੇ ਇਹ ਜਿੰਨੀਆਂ ਵੀ ਸਟ੍ਰਾਈਕਸ ਕਰ ਰਹੇ ਆ। ਜਦੋਂ ਵੀ ਜਦੋਂ ਵੀ ਹੜਤਾਲ ਹੁੰਦੀ ਆ, ਉਦੋਂ ਹੀ ਕਹਿ ਦਿੰਦੇ ਅਸੀਂ ਕਰ ਰਹੇ ਆ, ਕਰ ਰਹੇ ਆ, ਪਰ ਕਰਦਾ ਕੋਈ ਕੁਛ ਨਹੀਂ। ਭਗਵੰਤ ਮਾਨ ਆਇਆ ਸੀ, ਬੜੇ ਖੁਸ਼ ਸੀ ਸਾਰੇ ਵੀ ਚਲੋ ਕੁਛ ਹੋਏਗਾ, ਪਰ ਕੁਛ ਨਹੀਂ ਹੋਇਆ। ਸਾਡੇ ਵਾਲ ਚਿੱਟੇ ਹੋ ਗਏ ਆ। ਇਸੇ ਡਿਪਾਰਟਮੈਂਟ ਦੇ ਵਿੱਚ ਅਸੀਂ ਕੱਚੇ ਮੁਲਾਜ਼ਮ ਹੀ ਕੰਮ ਕਰ ਰਹੇ ਆ। ਨਾ ਸਾਡੀਆਂ ਤਨਖਾਹਾਂ ਵੱਧ ਰਹੀਆਂ, ਨਾ ਸਾਨੂੰ ਕੋਈ ਬੈਨੀਫਿਟ ਮਿਲਦਾ। ਇਸ ਕਰਕੇ ਜੇ ਸਰਕਾਰ ਸਾਡੀ ਨਹੀਂ ਮੰਨੇਗੀ ਤੇ ਫਿਰ ਸਾਡੇ ਲਈ ਵੀ ਔਖਾ ਹੈ ਤੇ ਸਰਕਾਰ ਨੂੰ ਚਾਹੀਦਾ ਵੀ ਸਾਡਾ ਵੀ ਕੁਝ ਸੋਚੇ।
ਹਾਂ ਮੈਡਮ, ਜਿੱਦਾਂ ਅੱਜ ਸਟ੍ਰਾਈਕ ਹੋਈ ਆ, ਮਰੀਜ਼ਾਂ ਤੇ ਕੋਈ ਪ੍ਰਭਾਵ ਦੇਖਣ ਨੂੰ ਮਿਲਿਆ?
ਵੇਖੋ, ਮਰੀਜ਼ਾਂ ਤੇ ਪ੍ਰਭਾਵ ਪਵੇਗਾ। ਜਦੋਂ ਅਸੀਂ ਕੰਮ ਛੱਡਾਂਗੇ ਤੇ ਉਹਨਾਂ ਤੇ ਤੇ ਪ੍ਰਭਾਵ ਪੈਣਾ ਹੀ ਆ ਨਾ। ਲੋਕ ਵਾਪਸ ਜਾ ਰਹੇ ਆ। ਹੁਣ ਐਂਟੀਨੇਟਲ ਮਦਰ ਆ ਰਹੀਆਂ, ਉਹਨਾਂ ਨੂੰ ਸਕਰੋਨ ਲੱਗਦੇ ਪਏ ਸੀ, ਉਹ ਵਾਪਸ ਜਾ ਰਹੀਆਂ, ਤੇ ਇਸ ਕਰਕੇ ਲੋਕਾਂ ਤੇ ਪ੍ਰਭਾਵ ਤੇ ਪਏਗਾ ਹੀ। ਇਹਦਾ ਤੇ ਸਰਕਾਰ ਹੀ ਹੁਣ ਹੱਲ ਕੱਢ ਸਕਦੀ ਹੈ।
ਮੈਡਮ, ਅਗਲਾ ਸੰਘਰਸ਼ ਕੀ ਹੋਵੇਗਾ ਜੀ?
ਅਗਲਾ ਸੰਘਰਸ਼ ਇਹ ਹੈ ਵੀ ਸਾਡੀ ਜੋ ਵੀ ਸਟੇਟ ਬਾਡੀ ਸਾਨੂੰ ਕਹੇਗੀ, ਅਸੀਂ ਉਹੀ ਕਰਾਂਗੇ, ਤੇ ਜਿੰਨੀ ਦੇਰ ਤੱਕ ਉਹ ਸਾਨੂੰ ਜੋ ਵੀ ਨਿਰਣਾ ਦੇਗੀ, ਫਿਰ ਉਸ ਦੇ ਹਿਸਾਬ ਦੇ ਨਾਲ ਹੀ ਕੰਮ ਕਰਾਂਗੇ। ਮਿਹਰਬਾਨੀ।
ਫਾਰਮਾਸਿਸਟ ਸੀਐਚਸੀ ਮਾਨਾ ਵਾਲੇ ਆਪਣੀਆਂ ਸੇਵਾ ਦੇ ਰਿਹਾ। ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਦਸ ਸਾਲਾਂ ਦੇ ਵਿੱਚ ਮੈਂ ਇਹ ਨੌਕਰੀ ਕਰ ਰਿਹਾ ਵਾਂ। ਮੇਰੇ ਬੱਚੇ ਵੀ ਮੈਨੂੰ ਪੁੱਛਦੇ ਆ ਵੀ ਪਾਪਾ, ਤੂੰ ਕਿਹੋ ਜਿਹੀ ਸਰਕਾਰੀ ਨੌਕਰੀ ਕਰਨ ਡਿਆ ਵੀ ਤੇਰੀ ਦਸ ਹਜ਼ਾਰ ਰੁਪਈਆ ਤਨਖਾਹ, ਦਸ ਸਾਲ ਹੋ ਗਏ ਆ, ਤੇ ਤੂੰ ਕਰਦਾ ਕੀ ਆ? ਤੇ ਮੈਨੂੰ ਉਹ ਕਹਿੰਦੇ ਤੂੰ ਚਾਰ ਪਸ਼ੂ ਰੱਖ ਲਾ ਵੀ ਉਹਨਾਂ ਦਾ ਦੁੱਧ ਵੇਚ ਕੇ ਅਸੀਂ ਤਾਂ ਢਿੱਡ ਭਰਾਂਗੇ। ਉਹ ਸਵੇਰੇ ਜਾਣ ਲੱਗਿਆ ਪੈਸੇ ਮੰਗਦੇ ਆ ਵੀ ਪਾਪਾ, ਸਾਨੂੰ ਪੈਸੇ ਦੇ, ਅਸੀਂ ਖਾਣਾ ਪੀਣਾ। ਮੈਂ ਕਿੱਥੋਂ ਪੈਸੇ ਦੇਵਾਂ? ਦਸ ਸਾਲ ਮੈਂ ਸਰਕਾਰ ਅੱਗੇ ਲਾ ਲਏ ਆ, ਤੇ ਮੈਂ ਕਿਹੜੀ ਨੌਕਰੀ ਕਰਨ ਡਿਆ? ਮੈਂ ਤੇ ਆਪ ਬੜਾ ਪਰੇਸ਼ਾਨ ਹੋ ਗਿਆ ਵੀ ਮੈਂ ਸਰਕਾਰੀ ਨੌਕਰੀ ਕਰਨ ਡਿਆ, ਮੈਂ ਤੇ ਫਸ ਗਿਆ ਸਰ। ਤੋਂ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਵਾ ਵੀ ਸਰ, ਜੇ ਕੁਝ ਕਰਨਾ ਤੇ ਪੱਕੇ ਮੁਲਾਜ਼ਮਾਂ ਨੂੰ ਪੱਕੇ ਕਰੋ। ਜਿਹੜੇ ਕੱਚੇ ਮੁਲਾਜ਼ਮ ਇੰਨੇ ਚਿਰ ਤੋਂ ਰੋ ਰਹੇ ਆ, ਉਹਨਾਂ ਦਾ ਕੁਝ ਵੇਖੋ। ਜੇ ਖੁਦ ਦੇਖੋ ਵੀ ਡਾਕਟਰ ਆ ਸਾਹਿਬ ਮੇਰੇ ਨਾਲ ਆ, ਇਹਨਾਂ ਨੇ ਪੂਰਾ ਕੰਮ ਬੰਦ ਕੀਤਾ ਹੋਇਆ ਵਾ, ਤੇ ਜੇ ਡਾਕਟਰਾਂ ਦਾ ਇਹ ਹਾਲ ਆ ਸੜਕਾਂ ਤੇ ਆ ਕੇ, ਤਾਂ ਫਿਰ ਆਮ ਨਾਗਰਿਕ ਦਾ ਕੀ ਹਾਲ ਹੋਊਗਾ? ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦ ਸਾਡੀਆਂ ਜਿਹੜੀਆਂ ਮੰਗਾਂ ਵਾ ਜਿਹੜੀਆਂ ਸੁਣੀਆਂ ਜਾਣ, ਤੋਂ ਜਿਹੜੇ ਆਮ ਮਰੀਜ਼ ਪਰੇਸ਼ਾਨ ਹੋਣ ਡੇ ਆ, ਇਹਨਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ। ਤੋਂ ਮੇਰੀ ਹੱਥ ਜੋੜ ਕੇ ਬੇਨਤੀ ਆ ਭਗਵੰਤ ਮਾਨ ਸਾਹਿਬ ਨੂੰ ਵੀ ਸਰ, ਕਿਰਪਾ ਕਰੋ, ਨਹੀਂ ਤੇ ਫਿਰ ਸਾਨੂੰ ਨੌਕਰੀ ਤੋਂ ਕੱਢ ਦਿਓ। ਅਸੀਂ ਇਹੋ ਜਿਹੀ ਨੌਕਰੀ ਨਹੀਂ ਸਰਕਾਰੀ ਕੀ ਕਰਨੀ ਆ, ਜਿੱਦਾਂ ਸਾਨੂੰ ਕੋਈ ਪੈਸਾ ਹੀ ਨਹੀਂ ਮਿਲ ਰਿਹਾ, ਅਸੀਂ ਰੋਟੀ ਨਹੀਂ ਖਾ ਸਕਦੇ, ਕੀ ਕਰੀਏ ਦੱਸੋ ਸਰ।
ਮੈਡਮ, ਅੱਜ ਦੀ ਹੜਤਾਲ ਬਾਰੇ ਕੀ ਕਹਿਣਾ ਚਾਹੁੰਦੇ ਜੇ ਤੇ ਸਾਨੂੰ ਪੂਰੀ ਜਾਣਕਾਰੀ ਦੱਸੋ ਕਿ ਸਟ੍ਰਾਈਕ ਹੋਣ ਦੇ ਬਾਅਦ ਦੇ ਨਾਲ ਮਰੀਜ਼ਾਂ ਨੂੰ ਕਿੰਨੀ ਕੁ ਪਰੇਸ਼ਾਨੀ ਆ ਰਹੀ ਆ, ਸਟਾਫ ਨੂੰ ਕੀ ਪਰੇਸ਼ਾਨੀ ਆ ਰਹੀ ਆ, ਸਾਨੂੰ ਇਹ ਨਹੀਂ ਕਿ ਜਿਹੜੀ ਆ ਜਾਣਕਾਰੀ ਦਿਓ ਜੀ।
ਸਰ ਦੇਖੋ, ਅਸੀਂ ਤੇ ਨਹੀਂ ਚਾਹੁੰਦੇ ਕਿ ਮਰੀਜ਼ ਪਰੇਸ਼ਾਨ ਹੋਣ ਜਾਂ ਸਟਾਫ ਪਰੇਸ਼ਾਨ ਹੋਵੇ, ਬਟ ਜੋ ਪਰੇਸ਼ਾਨੀਆਂ ਸਾਨੂੰ ਆ ਰਹੀਆਂ ਨੇ, ਇੰਨੇ ਸਾਲਾਂ ਤੋਂ ਸਾਨੂੰ ਦਿੱਕਤਾਂ ਆ ਰਹੀਆਂ ਨੇ, ਅਸੀਂ ਬਾਰ-ਬਾਰ ਸਰਕਾਰ ਦੇ ਕੰਨੀ ਪਾ ਰਹੇ ਹਾਂ, ਆਪਣੇ ਉੱਪਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵੀ ਦੱਸ ਰਹੇ ਹਾਂ, ਬਟ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਬਹੁਤ ਹੀ ਜਿਹੜੇ ਬਾਅਦ ਵੀ ਅਹ ਮਤਲਬ ਸਮਝੋ ਕਿ ਇੱਕ ਇੰਨਾ ਸੰਘਰਸ਼ ਕਰਨ ਤੋਂ ਬਾਅਦ ਦੁਬਾਰਾ ਫੇਰ ਉੱਠਣਾ ਪਿਆ ਕਿ ਸਾਨੂੰ ਕੁਝ ਵੀ ਮਿਲ ਨਹੀਂ ਰਿਹਾ।
ਹਾਂਜੀ। ਹਾਂਜੀ।
ਜਦ ਅਸੀਂ ਪਹਿਲਾਂ ਧਰਨਿਆਂ ਤੇ ਬੈਠਦੇ ਸਾਂ ਤਾਂ ਸਰਕਾਰ ਜਿਹੜੀ ਹੈ ਬਣੀ ਨਹੀਂ ਸੀ, ਭਗਵੰਤ ਮਾਨ ਦੀ ਸਰਕਾਰ, ਇਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਜਦ ਸਾਡੀ ਸਰਕਾਰ ਆਏਗੀ ਕਿ ਤੁਹਾਡੇ ਵੱਲੋਂ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਪਏਗੀ।
ਹਾਂਜੀ।
ਬਟ ਅੱਜ ਤੱਕ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ, ਨਾ ਹੀ ਸਾਡੀ ਤਨਖਾਹ ਦੇ ਵਿੱਚ ਕੋਈ ਵਾਧਾ ਕੀਤਾ ਗਿਆ, ਨਾ ਹੀ ਸਾਨੂੰ ਕੋਈ ਰੈਗੂਲਰ ਪੇ ਸਕੇਲ ਦਿੱਤੇ ਗਏ ਹਨ, ਜਦ ਕਿ ਅਸੀਂ ਦੂਜੇ ਜਿਹੜੇ ਵੀ ਇਰੈਗੂਲਰ EMPLOYEES ਨੇ ਉਹਨਾਂ ਦੇ ਬਰਾਬਰ ਹੀ ਕੰਮ ਕਰਦੇ ਹਾਂ।
ਹਾਂਜੀ।
ਇਕੁਅਲ ਵਰਕ ਇਕੁਅਲ ਪੇ ਦਾ ਜੋ ਵੀ ਰੂਲ ਹੈ ਉਹ ਲਾਗੂ ਹੋਣਾ ਚਾਹੀਦਾ ਜ਼ਰੂਰ। ਸਾਨੂੰ ਬਣਦੀਆਂ ਸਾਡੀਆਂ ਛੁੱਟੀਆਂ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਅਸੀਂ ਵੀ ਉਹਨਾਂ ਵਾਂਗ ਹੀ ਸਾਰੀ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ।